ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮੁਗਲ ਚੱਕ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਘਰੇਲੂ ਪਸ਼ੂ ਅੱਜ ਦੋ ਦਿਖਾ ਦਾਂਗੇ, ਬਿਲਕੁਲ ਘਰੇਲੂ ਪਸ਼ੂ ਜਿਹੜੇ ਦੋਸਤੋ ਹੋਣਗੇ। ਇੱਕ ਬਿਲਕੁਲ ਜਿਹੜੀ ਦੋਸਤੋ ਤੁਹਾਨੂੰ ਬਣੀ ਬਤਰੀ ਝੋਟੀ ਜਿਹੜੀ ਦਿਖਾ ਦਾਂਗੇ, ਘੱਟੋ ਘੱਟ ਵੀ ਦੋ ਕੁ ਸਾਲ ਦੀ ਉਮਰ ਹੋਵੇਗੀ, ਤੇ ਇੱਕ ਮੱਝ ਬਿਲਕੁਲ ਸੂਣ ਦਾ ਨੇੜ ਆ। ਪੂਰੀ ਡਿਟੇਲ ਜਿਹੜੀ ਆ ਦੋਸਤੋ ਇਹਨਾਂ ਦੋਨਾਂ ਪਸ਼ੂਆਂ ਦੀ, ਐਨੀਮਲ ਦੀ ਜਿਹੜੀ ਮੈਂ ਤੁਹਾਨੂੰ ਖੁਦ ਦੇ ਦੂੰਗਾ। ਵਿਜ਼ਿਟ ਜਿਹੜੀ ਆ ਦੋਸਤੋ ਤੁਸੀਂ ਪਹੁੰਚ ਆ ਪਿੰਡ ਮੁਗਲ ਚੱਕ ਕਰਨੀ ਹੈਗੀ ਆ, ਬਿਲਕੁਲ ਖਾਲੜਾ ਨੇੜੇ ਆ ਦੋਸਤੋ। ਦੋ ਕਿਲੋਮੀਟਰ ਦੀ ਦੂਰੀ ਖਾਲੜੇ ਸ਼ਹਿਰ ਦੀ ਰਹਿ ਜਾਂਦੀ ਹੈ, ਖਾਲੜੇ ਪਿੰਡ ਦੀ ਰਹਿ ਜਾਂਦੀ ਹੈ। ਇੱਕ ਪਾਸੇ ਜੇਕਰ ਦੋਸਤੋ ਭਿੱਖੀਵਿੰਡ ਦੀ ਗੱਲ ਕਰੀਏ ਤੇ ਭਿੱਖੀਵਿੰਡ ਕੋਈ ਚਾਰ ਤੋਂ ਪੰਜ ਕਿਲੋਮੀਟਰ ਦੂਰੀ ਆ ਭਿੱਖੀਵਿੰਡ ਤੋਂ। ਖਾਲੜਾ ਰੋਡ ਦੇ ਉੱਪਰ ਜਿਹੜਾ ਦੋਸਤੋ ਮੁਗਲ ਚੱਕ ਪਿੰਡ ਆ। ਸੋ ਘਰ ਤੁਸੀਂ ਵਿਜ਼ਿਟ ਕਰਕੇ ਦੋਨੋਂ ਪਸ਼ੂ ਜਿਹੜੇ ਦੋਸਤੋ ਨਿਰਖ ਪਰਖ ਕਰ ਸਕਦੇ ਹੋ, ਤਸੱਲੀ ਕਰ ਸਕਦੇ ਹੋ। ਉਸ ਤੋਂ ਬਾਅਦ ਜਿਹੜੀ ਦੋਸਤੋ ਤੁਸੀਂ ਗੱਲਬਾਤ ਆ ਓਨਰ ਦੇ ਨਾਲ, ਮਾਲਕ ਦੇ ਨਾਲ ਕਰ ਸਕਦੇ ਹੋ। ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਆ। ਸੋ ਆਜੋ ਕਰਦੇ ਹਾਂ ਗੱਲਬਾਤ ਦੋਸਤੋ ਸਾਂਝੀ। ਅੱਜ ਇੱਕੀ ਮਈ ਨੂੰ ਆਪਾਂ ਦੋਸਤੋ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਸ਼ਾਮ ਦੇ ਤਿੰਨ ਵਜੇ ਦਾ ਵਜੇ ਦਾ ਜਿਹੜਾ ਦੋਸਤੋ ਸਮਾਂ ਹੈਗਾ, ਠੀਕ ਆ। ਪਹਿਲੇ ਨੰਬਰ ਤੇ ਦੋਸਤੋ ਪੂਰੀ ਇਨਫੋਰਮੇਸ਼ਨ ਜਿਹੜੀ ਆ ਆਪਾਂ ਇਸ ਮੱਝ ਦੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ। ਦੂਜਾ ਸੂਆ ਇਹ ਜਿਹੜੀ ਦੋਸਤੋ ਮੱਝ ਸੂਣੀ ਆ, ਤਕਰੀਬਨ ਹਜੇ ਪੰਦਰਾਂ ਦਿਨ ਬਾਕੀ ਆ ਸੂਣ ਦੇ ਵਿੱਚ। ਪਹਿਲੇ ਸੂਏ ਦੋਸਤੋ ਨੌ ਤੋਂ ਦਸ ਲੀਟਰ ਦੀ ਮਿਲਕ ਦੀ ਜਿਹੜੀ ਕਪੈਸਿਟੀ ਸੀਗੀ ਉਹ ਇਸ ਮੱਝ ਦੀ ਰਹੀ ਆ। ਤੇ ਬਾਕੀ ਬਾਡੀ ਬਣਤਰ ਦੀ, ਪਿੱਠ ਪੁੱਠੇ ਦੀ ਤੁਸੀਂ ਆ ਵੇਖ ਰਹੇ ਹੋ, ਬਿਲਕੁਲ ਰਾਜੀ ਆ, ਵਜਨਦਾਰ ਆ, ਠੀਕ ਆ ਜੀ। ਤੇ ਤਿੱਪਣ ਤੁੱਪਣ ਬਹੁਤ ਵਧੀਆ ਵਾ। ਬਾਕੀ ਜਿਸ ਵੀਰ ਨੇ ਖਰੀਦਣੀ ਆ ਤੁਸੀਂ ਤਸੱਲੀ ਆਪਣੀ ਆ ਜਿਹੜੀ ਘਰ ਪਹੁੰਚ ਕੇ ਦੋਸਤੋ ਤਿੱਪ ਕੇ ਕਰ ਸਕਦੇ ਹੋ, ਕਿਉਂਕਿ ਹਜੇ ਪੰਦਰਾਂ ਦਿਨ, ਬਾਰਾਂ ਤੋਂ ਪੰਦਰਾਂ ਦਿਨ ਹਜੇ ਸਮਾਂ ਜਿਹੜਾ ਲੈ ਜਾਊਗੀ, ਠੀਕ ਆ। ਬਾਕੀ ਆ ਫੇਸ ਕੁਆਲਿਟੀ ਦੇਖ ਲਓ, ਠੀਕ ਹੈ ਜੀ। ਮੂੰਹ ਮੱਥੇ ਦੀ ਬਹੁਤ ਵਧੀਆ ਵਾ, ਸਿੰਗਾਂ ਸੁੰਗਾਂ ਦੀ ਵੀ ਜਿਹੜੀ ਦੋਸਤੋ ਬਣਤਰ ਚੰਗੀ ਆ। ਬਾਕੀ ਪਿੱਠ ਪੁੱਠਾ ਜਿਹੜਾ ਤੁਹਾਨੂੰ ਮੈਂ ਜਦੋਂ ਤੋੜ ਕੇ ਦਿਖਾਇਆ ਦੋਸਤੋ ਵਧੇਰੇ ਸਮਝ ਆ ਜਾਊਗੀ ਗੱਲਬਾਤ। ਆਪਾਂ ਵੀਰ ਨੂੰ ਕਹਿੰਦੇ ਆ, ਵੀਰ ਜੀ ਖੋਲ ਕੇ ਦਿਖਾਈਏ ਇਹਨੂੰ ਮਾੜਾ ਜਿਹਾ, ਬਾਹਰ ਇੱਧਰ ਨੂੰ ਕੱਢ ਲਈਏ ਜੀ, ਠੀਕ ਹੈ ਜੀ। ਹੈਵੀ ਬਾਡੀ weight ਆ ਦੋਸਤੋ, ਭਾਰੇ ਸਰੀਰਕ ਬਣਤਰ ਵਾਈਜ਼ ਦੇਖ ਦੇਖੀਏ ਤਾਂ ਪੂਰੇ ਪੂਰੇ ਹੈਵੀ ਬਾਡੀ weight ਦੀ ਆ। ਤੇ ਹਵਾਨੇ ਦੀ, ਅਡਰ ਦੀ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਹਜੇ ਜਿਹੜਾ ਦੋਸਤੋ ਅਡਰ ਤਿਆਰ ਕਰਦੀ ਪਈ ਆ, ਘੱਟੋ ਘੱਟ ਵੀ ਪੰਦਰਾਂ ਦਿਨ, ਬਾਰਾਂ ਦਿਨ, ਪੰਦਰਾਂ ਦਿਨ ਹਜੇ ਸਮਾਂ ਬਾਕੀ ਆ। ਵੀ ਪਹਿਲੇ ਸੂਏ ਇੱਕ ਵਾਰੀ ਮੈਂ ਫੇਰ ਕਨਫਰਮ ਕਰਾ ਦਿੰਦਾ ਜੀ, ਨੌ ਤੋਂ ਦਸ ਲੀਟਰ ਦੀ ਮਿਲਕ ਦੀ ਕਪੈਸਿਟੀ ਆ ਇਸ ਮੱਝ ਦੀ ਰਹੀ ਆ, ਠੀਕ ਆ। ਇਸ ਵਾਰ ਸੈਕਿੰਡ ਟਾਈਮ ਸੈਕਿੰਡ ਲੈਕਟੇਸ਼ਨ ਦੇ ਵਿੱਚ ਜਿਹੜੀ ਦੋਸਤੋ ਇਹ ਸੂਣ ਜਾ ਰਹੀ ਆ।
ਸੋ ਮੱਝ ਜਿਹੜੀ ਦੋਸਤੋ ਤੁਹਾਨੂੰ ਪਸੰਦ ਆਵੇਗੀ, ਰੇਟ ਭਾਅ ਪੜਤਾ ਬਿਲਕੁਲ ਜਿਹੜਾ ਦੋਸਤੋ ਮੱਝ ਦੇ ਅਕੋਰਡਿੰਗ ਜੇਕਰ ਆਪਾਂ ਦੇਖੀਏ ਤੇ ਜਾਇਜ਼ ਵੀ ਲੱਗੂਗਾ, ਉਹ ਨਜਾਇਜ਼ ਮੁੱਲ ਵੀ ਨਹੀਂ ਕੀਤਾ ਵੀਰ ਨੇ। ਤੇ ਘਰੇਲੂ ਪਸ਼ੂ ਆ, ਬਹੁਤੇ ਵੀਰ ਜਿਹੜੇ ਆ ਘਰੇਲੂ ਘਰੇ ਰੱਖਣ ਵਾਲੇ ਦੋਸਤੋ ਘਰੇਲੂ ਜਗ੍ਹਾ ਤੋਂ ਲੈਣਾ ਪਸ਼ੂ ਪਸੰਦ ਕਰਦੇ ਆ ਤੇ ਪੂਰੀ ਭਰੋਸੇਯੋਗ ਚੀਜ਼ ਹੋਵੇਗੀ। ਬਾਕੀ ਆਪਦੀ ਜਿਹੜੀ ਨਿਰਖ ਪਰਖਾ ਤਸੱਲੀ ਆ ਉਹ ਤੁਸੀਂ ਇਸ ਘਰੋਂ ਇਸ ਕਿੱਲੇ ਦੇ ਉੱਪਰੋਂ ਵੀ ਕਰਕੇ ਲੈ ਕੇ ਜਾ ਸਕਦੇ ਹੋ, ਠੀਕ ਹੈ। ਬਾਕੀ ਥਣ ਥੁਣ ਜਿਹੜਾ ਦੋਸਤੋ ਪੂਰੀ ਵੰਡ ਤੇ ਆ ਤੇ ਚੌਂ ਥਣਾਂ ਦਾ ਜਿਹੜਾ ਗੈਪ ਅੰਤਰ ਆ ਉਹ ਤੁਸੀਂ ਆ ਦੇਖ ਸਕਦੇ ਹੋ। ਸੋ ਇੱਕ ਵਾਰੀ ਜਿਹੜੀ ਦੋਸਤੋ ਤੁਸੀਂ ਥਣ ਲੇਵੇ ਦੀ ਆ ਫੇਰ ਇੱਕ ਵਾਰੀ ਦੇਖ ਸਕ ਦੇਖ ਸਕਦੇ ਹੋ ਜੀ, ਠੀਕ ਹੈ ਜੀ। ਥਣ ਥੁਣ ਦੀ ਕੁਆਲਿਟੀ ਬਹੁਤ ਵਧੀਆ, ਬਿਲਕੁਲ ਐਨ ਮੁੱਠੀ ਵਾਲਾ ਥਣ ਆਪਾਂ ਜਿਵੇਂ ਦੋਸਤੋ ਕਹਿ ਦਿੰਦੇ ਆ ਉਹੋ ਜਿਹੀ ਥਣ ਦੀ ਸ਼ੇਪ ਆ। ਚੌਂ ਥਣਾਂ ਦੇ ਵਿੱਚ ਗੈਪ ਅੰਤਰ ਡਿਫਰੈਂਸ ਜਿਹੜਾ ਦੋਸਤੋ ਇੱਕੋ ਜਿਹਾ ਵੇਖਣ ਦੇ ਵਿੱਚ ਮਿਲੇਗਾ, ਠੀਕ ਆ। ਤੇ ਮੱਝ ਚੰਗੀ ਆ। ਬਾਕੀ ਰੇਟ ਭਾਅ ਪੜਤਾ ਜਿਹੜਾ ਦੋਸਤੋ ਮੈਂ ਤੁਹਾਡੇ ਨਾਲ ਜਿਹੜਾ ਸਾਂਝਾ ਕਰ ਦਿੰਦਾ, ਸਤਾਸੀ ਹਜ਼ਾਰ ਜਿਹੜੀ ਦੋਸਤੋ ਇਸ ਮੱਝ ਦੀ ਡਿਮਾਂਡ ਆ, ਠੀਕ ਆ। ਵੀਰ ਵੱਲੋਂ ਸਤਾਸੀ ਹਜ਼ਾਰ ਇਸ ਮੱਝ ਦੀ ਡਿਮਾਂਡ ਕੀਤੀ ਗਈ ਆ। ਵਿੱਚੋਂ ਥੋੜ੍ਹਾ ਬਹੁਤਾ ਮਾਣ ਤਾਣਾ ਜਿਹੜਾ ਵੀਰ ਘਰੇ ਪਹੁੰਚੂਗਾ, ਥੋੜ੍ਹਾ ਬਹੁਤਾ ਲੈਸ ਕਰਕੇ ਜਿਹੜਾ ਦੋਸਤੋ ਇਹ ਮੱਝ ਦਿੱਤੀ ਜਾਊਗੀ, ਠੀਕ ਆ। ਬਾਕੀ ਹਰ ਪਾਸਿਓਂ ਪੂਰੀ ਆ, ਕਿਸੇ ਪਾਸਿਓਂ ਜਿਹੜੀ ਆ ਦੋਸਤੋ ਖੁੰਝੀ ਨਹੀਂ ਹੈਗੀ ਗੀ। ਚੌਂ ਪਾਸਿਓਂ ਵੇਖੋਗੇ ਤੁਸੀਂ ਥਣ ਲੇਵੇ ਹਵਾਨੇ ਵੱਲੋਂ, ਫੇਸ ਕੁਆਲਿਟੀ ਵੱਲੋਂ, ਬੋਡੀ ਬਣਤਰ ਵੱਲੋਂ ਕੋਈ ਲਿੱਸੀ ਫਿੱਕੀ ਨਹੀਂ ਗੀ, ਪੂਰੀ ਰਾਜੀ ਆ, ਠੀਕ ਆ। ਇਹ ਜ਼ਰੂਰ ਤੁਸੀਂ ਮੇਰਾ ਵੀਰ ਧਿਆਨ ਦੇ ਵਿੱਚ ਰੱਖ ਕੇ ਫੇਰ ਕਾਲ ਕਰ ਸਕਦੇ ਹੋ, ਠੀਕ ਆ। ਨੰਬਰ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ, ਠੀਕ ਆ। ਸਤਾਸੀ ਹਜ਼ਾਰ ਦੇ ਵਿੱਚੋਂ ਭਰਾਵੋ ਮਾਣ ਤਾਨ ਹੋ ਜਾਊਗਾ ਤੇ ਪੂਰੀ ਫੱਬ ਦੇ ਵਿੱਚ ਜਿਹੜੀ ਇਹ ਝੋਟੀ ਹੈਗੀ ਆ, ਦੂਜਾ ਸੂਆ ਸੂਣਾ, ਠੀਕ ਆ ਜੀ। ਤੇ ਆਪਦਾ ਘਰੇ ਵਿਜ਼ਿਟ ਕਰਕੇ ਤੁਸੀਂ ਨਿਰਖ ਪਰਖ ਕਰ ਸਕਦੇ ਹੋ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਇੱਕ ਜਿਹੜੀ ਇਹ ਦੋਸਤੋ ਝੋਟੀ ਵਿਕਾਊ ਆ, ਦੋ ਕੁ ਸਾਲ ਦੀ ਉਮਰ ਆ ਤਕਰੀਬਨ, ਹੁਣ ਪੂਰੇ ਦੋ ਕੁ ਸਾਲ ਦੇ ਨੇੜੇ ਤੇੜੇ ਹੋਣ ਜਾ ਰਹੀ ਆ, ਹੋਵੇ ਨਾ ਹੋਵੇ ਤਾਂ ਬਿਲਕੁਲ ਜਿਹੜਾ ਦੋਸਤੋ ਮੂੰਹੋਂ ਜੇਕਰ ਦੋਸਤੋ ਗੱਲ ਕਰੀਏ, ਦੰਦੋਂ ਗੱਲ ਕਰੀਏ ਤਾਂ ਖੀਰੀ ਆ, ਠੀਕ ਆ। ਦੋ ਸਾਲ ਦੀ ਉਮਰ ਆ, ਜਿੱਦਾਂ ਕਿ ਸਾਰੇ ਵੀਰ ਜਾਣਦੇ ਹੋ ਵੀ ਢਾਈ ਕੁ ਸਾਲ ਦੇ ਨੇੜੇ ਤੇੜੇ ਪਸ਼ੂ ਜਿਹੜਾ ਦੋਸਤੋ ਦੋਂਦਾ ਹੁੰਦਾ, ਦੋ ਦੰਦ ਹੁੰਦਾ, ਪਰ ਇੱਕ ਵੀ ਜਿਹੜਾ ਦੰਦ ਹਜੇ ਦੋਸਤੋ ਭੰਨਿਆ ਨਹੀਂ ਗਾ ਇਹਨੇ, ਸੁੱਟਿਆ ਨਹੀਂ ਗਾ ਤੇ ਦੁੱਧ ਦੰਦ ਏ, ਠੀਕ ਹੈ। ਬਾਕੀ ਸਿੰਗੀ ਸੁੰਗੀ ਵੇਖੋ ਝੋਟੀ ਦੀ ਬਹੁਤ ਵਧੀਆ, ਚੰਗੀ ਸ਼ਕੀਨੀ ਸ਼ਕੂਨੀ ਪੂਰੀ ਆ, ਮੱਥਾ ਮੁੱਥਾ ਬਹੁਤ ਸੋਹਣਾ ਛੋਟਾ। ਜੇਕਰ ਫੇਸ ਦੀ ਗੱਲ ਕਰੀਏ ਬਿਲਕੁਲ ਪਤਲਾ ਜਿਹਾ ਫੇਸ ਆ, ਕੁਆਲਿਟੀ ਫੇਸ ਦੀ ਆ, ਇੱਦਾਂ ਦੀ ਆ। ਤੇ ਥਣ ਥੁਣ ਮੈਂ ਤੁਹਾਨੂੰ ਦਿਖਾਊਂਗਾ ਜਿਹੜਾ ਦੋਸਤੋ ਉਹ ਵੀ ਤੁਹਾਨੂੰ ਨੋਰਮਲੀ ਦੂਰੋਂ ਦਿਸ ਪਊਗਾ ਵੀ ਥਣ ਥੁਣ ਵੀ ਚੰਗਾ ਸੋਹਣਾ ਬਿਲਕੁਲ ਆ, ਵੇਖ ਸਕਦੇ ਹੋ ਝੋਲੀ ਝਾਲੀ ਤੁਸੀਂ।
ਠੀਕ ਆ। ਬਾਕੀ ਥੋੜ੍ਹਾ ਜਿਹਾ ਜਿਹੜਾ ਤੁਹਾਨੂੰ ਆਪਾਂ ਇੱਕ ਸਾਈਡ 'ਤੇ ਕਰਕੇ ਵੀ ਝੋਟੀ ਦਿਖਾ ਦਿੰਦੇ ਆ। ਅੱਗੇ ਏ ਆਈ ਦੇ ਬਿਲਕੁਲ ਕਾਬਲ ਆ ਦੋਸਤੋ। ਹਜੇ ਵਜਨ ਦੀ ਜੇਕਰ ਆਪਾਂ ਗੱਲ ਕਰ ਲਈਏ, ਕੋਈ ਡੇਢ ਪੌਣੇ ਦੋ ਕੁ ਕੁਇੰਟਲ ਦੇ ਨੇੜੇ ਤੇੜੇ ਜਿਹੜਾ ਹੁਣ ਵਜਨ ਹੋ ਸਕਦਾ, ਅਤੇ ਅੱਗੇ ਕੋਈ ਦੋ ਕੁ ਮਹੀਨੇ ਸਾਂਭਣ ਤੋਂ ਬਾਅਦ ਜਿਹੜਾ ਦੋਸਤੋ ਕੋਈ ਢਾਈ ਤਿੰਨ ਕੁਇੰਟਲ ਦੇ ਲਾਗੇ ਤਾਗੇ ਵਜਨ ਹੋ ਜਾਊਗਾ ਅਤੇ ਏ ਆਈ ਦੇ ਬਿਲਕੁਲ ਕਾਬਲ ਆ। ਇਹ ਵੀ ਆਪਾਂ ਤੁਹਾਨੂੰ ਖੋਲ੍ਹ ਕੇ ਤੋਰ ਕੇ ਤਸੱਲੀ ਦੇ ਨਾਲ ਬਾਹਰ ਕੱਢ ਕੇ ਜ਼ਰੂਰ ਦਿਖਾਉਂਦੇ ਆ। ਆਹ ਦੇਖੋ ਜੀ, ਠੀਕ ਆ। ਕੱਦ ਕਾਠੀ ਜਿਹੜੀ ਹਾਈਟ ਆ ਦੋਸਤੋ ਉਹ ਵੀ ਬਿਲਕੁਲ ਠੀਕ ਆ। ਏਜ ਦੇ ਅਕੋਰਡਿੰਗ ਦੇਖੀਏ ਤੇ ਪੂਰੀ ਵਧੀਆ ਚੰਗੀ ਹਾਈਟ ਆ, ਠੀਕ ਆ। ਤੇ ਝੋਲੀ ਝਾਲੀ ਮੈਂ ਜਿੰਨਾ ਵੀ ਹੋ ਸਕੂਗਾ ਇੱਕ ਵਾਰੀ ਤੁਹਾਨੂੰ ਜ਼ਰੂਰ ਨੇੜੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਸੋ ਆਹ ਜਿਹੜਾ ਦੋਸਤੋ ਤੁਸੀਂ ਥਣ ਝੋਲੀ ਵੇਖ ਸਕਦੇ ਹੋ, ਠੀਕ ਆ। ਤੇ ਆਹ ਦੇਖੋ ਜੀ, ਠੀਕ ਆ, ਝੋਲੀ ਝਾਲੀ ਪੂਰੀ ਆ ਦੋਸਤੋ। ਥਣ ਥੁਣ ਤੁਸੀਂ ਵੇਖ ਸਕਦੇ ਹੋ ਵੀ ਝੋਟੀ ਚੰਗਾ ਵਧੀਆ ਥਣ ਬਣਾਊਗੀ, ਠੀਕ ਆ। ਕੋਈ ਛੋਟਾ ਜਿਹਾ ਥਣ ਨਹੀਂ ਹੋਊਗਾ ਜਦੋਂ ਬਿਲਕੁਲ ਨਿੱਤਰੀ ਜਾਂ ਬਿਲਕੁਲ ਲਾਗੇ ਹੋਇਆ ਦੋਸਤੋ ਸੂਣ ਦੇ। ਤੇ ਥਣ ਥੁਣ ਦੀ ਕੁਆਲਿਟੀ ਕਾਫੀ ਜ਼ਿਆਦਾ ਚੰਗੀ ਆ। ਆ ਇੱਕ ਵਾਰੀ ਮੈਂ ਤੁਹਾਨੂੰ ਫਿਰ ਜਿਹੜਾ ਮਾੜਾ ਹਿਲਾ ਕੇ ਜ਼ਰੂਰ ਦਿਖਾਉਣਾ ਝੋਟੀ ਨੂੰ। ਆਹ ਦੇਖੋ, ਠੀਕ ਆ। ਰੇਟ ਭਾਅ ਪੜਤਾ ਜਿਹੜਾ ਦੋਸਤੋ ਇਸ ਝੋਟੀ ਦਾ, ਕਿਉਂਕਿ ਮਦਰ ਦਾ ਮਿਲਕ ਜਿਹੜਾ ਸੀ ਉਹ ਵੀ ਚੰਗਾ ਦੱਸਿਆ ਜਾ ਰਿਹਾ। ਬਾਕੀ ਚੌਦਾਂ ਪੰਦਰਾਂ ਲੀਟਰ ਦੀ ਜਿਹੜੀ ਦੋਸਤੋ ਇਸ ਦੀ ਮਦਰ ਦਾ ਮਿਲਕ ਰਿਕਾਰਡ ਦੱਸਿਆ ਗਿਆ ਵੀਰ ਵੱਲੋਂ। ਜਦੋਂ ਤੁਸੀਂ ਘਰੇ ਆਏ ਤੁਹਾਨੂੰ ਖੁਦ ਵੀ ਜਿਹੜਾ ਦੋਸਤੋ ਵੀਰ ਵੈਰੀਫਾਈ ਕਰਵਾ ਦੂਗਾ, ਦੱਸ ਦੂਗਾ ਵੀ ਤੇਰਾਂ ਚੌਦਾਂ ਚੌਦਾਂ ਲੀਟਰ ਦੀ ਜਿਹੜੀ ਮਦਰ ਦੀ ਮਿਲਕਿੰਗ ਰਹੀ ਆ। ਤੇ ਕੱਦ ਕਾਠੀ ਜਿਹੜਾ ਇਸ ਦੀ ਮਦਰ ਦਾ ਦੋਸਤੋ ਬਹੁਤ ਉੱਚਾ ਸੀਗਾ, ਦੱਸਣ ਦੇ ਮੁਤਾਬਕ ਵੀ ਫੁੱਲ ਵੱਡੀ ਹਾਈਟ ਸੀ, ਕੱਦ ਕਾਠੀ ਕਾਫੀ ਉੱਚਾ ਸੀਗਾ। ਤੇ ਉਹ ਦੰਦ ਵੀ ਦਿਖਾ ਗਿਆ, ਦੁੱਧ ਦੰਦ। ਤੇ ਨੰਬਰ ਦੋਸਤੋ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਆ। ਵੀਰ ਜੀ ਨੰਬਰ ਬੋਲਿਓ ਆਪਣੇ।
ਚੁਰਾਨਵੇਂ ਛੱਤੀ ਛੇ ਸੌ ਤੀਹ ਬਿਆਲੀ ਜ਼ੀਰੋ ਬਾਨਵੇਂ।
ਚੁਰਾਨਵੇਂ ਛੇ ਸੌ ਤੀਹ ਬਿਆਲੀ ਜ਼ੀਰੋ ਬਾਨਵੇਂ ਤੋਂ ਤੁਸੀਂ ਜਿਹੜਾ ਦੋਸਤੋ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।